ਬਾਬਿਆਂ ਨੂੰ ਫਤਿਹ ਗਜਾਈ।
ਜੀ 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 ਫਤਿਹ ਬੁਲਾਓ। ਦੇਖੋ, ਇਹ ਇਹ ਸਤਿਕਾਰ ਹੁੰਦਾ ਮਹਾਪੁਰਸ਼ਾਂ ਦੇ ਲਈ, ਇਹ ਸਤਿਕਾਰ ਹੁੰਦਾ ਨਿਹੰਗ ਸਿੰਘਾਂ ਦੇ ਲਈ ਜੋ Baba Joga Singh ji ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਕੁਝ ਅਖੌਤੀ ਸਿੱਖ, ਸਿੱਖ ਤਾਂ ਨਹੀਂ ਅਸੀਂ ਕਵਾਂਗੇ, ਕੁਝ ਬਾਬੇ ਬਣੇ ਬੈਠੇ ਨੇ ਨਿਹੰਗ ਸਿੰਘਾਂ ਦੇ ਬਾਣੇ ਪਾ ਕੇ ਬੀਜੇਪੀ ਦੀ ਬੋਲੀ ਬੋਲਦੇ ਨੇ ਪੰਜਾਬ ਤੋਂ ਬਾਹਰ ਬੈਠ ਕੇ ਤੇ ਸਾਡੇ ਇਤਿਹਾਸਿਕ ਦਿਨਾਂ ਦੇ ਉੱਤੇ ਟਿੱਪਣੀਆਂ ਕਰਦੇ ਨੇ।
ਚਲੋ ਇਦਾਂ ਵਾ ਵੀ ਇਹ ਸਾਰੇ ਰੰਗ ਹੀ ਹੁੰਦੇ ਸੰਸਾਰ ਦੇ ਵਿੱਚ। ਰੱਬ ਨੇ ਜਿੱਥੇ ਚੰਗੇ ਪੈਦਾ ਕੀਤੇ, ਉੱਥੇ ਮਾੜੇ ਵੀ ਹੁੰਦੇ ਆ। ਤੇ ਚਲੋ ਆਪਾਂ ਮਾੜਾ ਕਿਸੇ ਨੂੰ ਵੀ ਨਹੀਂ ਕਹਿੰਦੇ, ਮਹਾਰਾਜ ਸੁਮੱਤ ਬਖਸ਼ਣ।
ਅਸਲ 'ਚ ਨਾ ਜਿਹੜਾ ਦਲ ਪੰਥ ਵਿੱਚ ਰਹੂਗਾ, ਮਹਾਰਾਜ ਉਹਦੀ ਦ੍ਰਿਸ਼ਟੀ ਬਦਲ ਦੇਣਗੇ। ਇੱਕ ਨਾ ਟਟੈਣਾ ਹੁੰਦਾ ਵਾ, ਉਹ ਇਦਾਂ ਉਹ ਰੁੱਖ ਤੇ ਨਹੀਂ ਬਹਿੰਦਾ, ਜ਼ਮੀਨ ਤੇ ਹੀ ਬਹਿੰਦਾ ਵਾ। ਟਟੀਰੀ, ਹਾਂ, ਉਹ ਇੰਨਾ ਸਮਾਨ ਨੂੰ ਤਾਂਹ ਨੂੰ ਲੱਤਾਂ ਕਰੇ ਤੇ ਉਹਨੂੰ ਇਦਾਂ ਲੱਗਦਾ ਵੀ ਸਾਰਾ ਸਮਾਨ ਮੇਰੀਆਂ ਲੱਤਾਂ ਤੇ ਆ, ਜੇ ਮੈਂ ਲਾਂਭੇ ਕਰੂੰ ਤੇ ਡਿੱਗ ਜੂ। ਇਦਾਂ ਹੈ ਆ। ਇਹ ਤੁਸੀਂ ਸਿਆਣੇ, ਤੁਹਾਨੂੰ ਪਤਾ ਵੀ ਇਦਾਂ ਨਹੀਂ, ਉਹਨੂੰ ਇਦਾਂ ਹੀ ਲੱਗਦਾ।
ਸਿੱਖ ਸਿਆਸਤ ਬੜੀ ਚੱਲਦੀ ਹੈ ਜੀ ਬੰਦੀ ਸਿੰਘਾਂ ਦੇ ਨਾਂ ਦੇ ਉੱਤੇ, ਚਾਹੇ ਮੈਂ ਅੱਜ ਤੋਂ ਦਸ ਸਾਲ ਵੀਹ ਸਾਲ ਪਹਿਲੇ ਦੀ ਗੱਲ ਕਰਨਾ, ਚਾਹੇ ਹੁਣ ਵੀਹ ਸਾਲ ਤੋਂ ਬਾਅਦ ਅੱਜ ਦੋ ਹਜ਼ਾਰ ਪੱਚੀ ਦੀ ਵੀ ਗੱਲ ਕਰ ਲਈਏ, ਇਹ ਸਿਆਸਤ ਮੁੱਕੇਗੀ ਕਦੋਂ? ਤੇ ਬੰਦੀ ਸਿੰਘਾਂ ਦੇ ਨਾਂ ਦੇ ਉੱਤੇ ਪੈਸਾ ਖਾਣਾ, ਬੰਦੀ ਸਿੰਘਾਂ ਦੇ ਨਾਂ ਦੇ ਉੱਤੇ ਰੋਟੀ ਚਲਾਉਣੀ, ਇਹ ਕਿੰਨੀ ਕੁ ਦੇਰ ਤੱਕ ਚੱਲਦੀ ਰਹੇਗੀ?
ਇਹਦੇ ਪਾਤਸ਼ਾਹ ਤੁਸੀਂ ਬੜਾ ਡੂੰਘਾ ਵਚਨ ਕਰਨ ਡਏ ਹੋ। ਅਸਲ 'ਚ ਨਾ ਜਿਹੜੀ ਸਿੱਖ ਵਾ, ਸਿੱਖ ਦਾ ਸਿਆਸਤ ਨਾਲ ਇੰਨਾ ਕੁ ਜੋੜ ਮੇਲ ਆ ਵੀ ਧਰਮ ਉੱਚਾ ਹੋਵੇ ਤੇ ਸਿਆਸਤ ਨੀਵੀਂ ਹੋਵੇ। ਤੇ ਜੇ ਧਰਮੀ ਪੁਰਸ਼, ਹੁਣ ਮਹਾਰਾਜਾ ਰਣਜੀਤ ਸਿੰਘ ਸਾਹਿਬ ਧਰਮੀ ਆ, ਉਹ ਰਾਜਾ ਵੀ ਆ, ਉਹਨੇ ਆਪਣੀ ਰਾਜੀ ਰਾਜਸੀ ਸਿਆਸਤ ਵੀ ਚਲਾਈ ਪਰ ਧਰਮ ਨੂੰ ਮੁੱਖ ਰੱਖਿਆ, ਤੇ ਉਹਦੇ ਰਾਜ ਵਿੱਚ ਕਿਹੜਾ ਦੁਖੀ ਸੀ? ਸਾਰੇ ਸੁਖੀ ਸੀ। ਹੁਣ ਆਪਣੇ ਹੀ ਬੰਦੇ ਨੇ ਜਿਹੜੇ ਰਾਜ ਕਰਦੇ ਨੇ ਤੇ ਆਪਣੇ ਹੀ ਰੋਣ ਡਏ ਨੇ। ਯਾਨੀ ਸਿਆਸਤ ਉੱਚੀ ਹੋਊ ਤੇ ਧਰਮ ਨਹੀਂ ਰਹੂਗਾ। ਜਿਹੜਾ ਤੁਸੀਂ ਉਹ ਭੁਜੰਗੀ ਵੇਖਣ ਦੇ, ਉਹ ਵੀ ਏਡੇ ਕੀ ਭਰਤੀ ਹੋਏ ਸੀ ਦਲ 'ਚ, ਹਾਂ।
ਡਾਕੂਮੈਂਟਰੀ ਬਣੀ ਸੀ ਉਹਨਾਂ ਦੀ।
ਤੇ ਉਹ ਫਿਰ ਇਹ ਪੰਥ ਦੇ ਵਿੱਚ ਰੋ ਰੀਤ ਆ ਵੀ ਇੱਥੇ ਪਲੇ ਪਲਾਏ ਸਿੱਖੇ ਸਿਖਾਏ ਭੁਜੰਗੀ ਆਪੇ ਹੀ ਆਉਣਗੇ। ਮਾਤਾ ਸਾਹਿਬ ਦੇਵਾਂ ਕਲਗੀਧਰ ਸਾਹਿਬ ਦੇ ਹੋਣਗੇ ਤੇ ਮਹਾਰਾਜ ਉਹਨਾਂ ਨੂੰ ਪਾਲਣਗੇ।
Nihang Singh ਲਾਡਲੀਆਂ ਫੌਜਾਂ ਪਹੁੰਚੀਆਂ ਹੋਈਆਂ ਨੇ, ਖਾਸ ਕਰ ਕਵਿਸ਼ਰ ਜਥੇਦਾਰਾਂ ਦੀ ਜਦ ਗੱਲ ਕਰਦੇ ਹਾਂ ਤਾਂ ਉਹਨਾਂ ਦੀਆਂ ਗੱਲਾਂ ਸੁਣਨ ਵਾਲੀਆਂ ਹੁੰਦੀਆਂ ਨੇ। ਸਾਡੇ ਨਾਲ ਇਸ ਵੇਲੇ ਲਾਡਲੀਆਂ ਫੌਜਾਂ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਕਿਉਂਕਿ ਅੱਜ ਦਾ ਦਿਨ ਜੇਕਰ ਮੈਂ ਗੱਲ ਕਰਾਂ ਤਾਂ ਗੁਰੂ ਨਗਰੀ ਖਾਲਸਾਈ ਰੰਗ ਦੇ ਵਿੱਚ ਬਦਲ ਜਾਂਦੀ ਹੈ ਤੇ ਉਸ ਦਿਨ ਨੂੰ ਹੋਰ ਮਹਾਨ ਬਣਾਉਂਦੀ ਹੈ Nihang Singh. ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਬਾਦਸ਼ਾਹ, ਚਿਹਰੇ ਤੋਂ ਖੁਸ਼ੀ ਨਜ਼ਰ ਆ ਰਹੀ ਹੈ, ਅੱਜ ਖਾਲਸਾਈ ਰੰਗ ਦੇ ਮਹੱਲੇ ਤੇ ਪਹੁੰਚੇ ਹੋ।
ਮਹਾਰਾਜ ਜਿਹੜਾ ਚਿਹਰੇ ਦੀ ਖੁਸ਼ੀ ਵਾਲੀ ਗੱਲ ਆ ਨਾ, ਮਹਾਰਾਜ ਦਾ ਬਚਨ ਪ੍ਰਤੱਖ ਹੋਣ ਡਿਆ ਨਾ ਵੀ ਨੈਣ ਸਮਾਨੇ ਨੈਣ ਮੈਂ, ਬੈਣ ਸਮਾਨੇ ਬੈਣ, ਸਿੰਘ ਸਮਾਨੇ ਗੁਰੂ ਮੈਂ ਭਏ ਐਨ ਕੇ ਐਨ। ਉਹ ਐਨ ਦੀ ਐਨ ਗੱਲ ਦਿਖਣ ਡਈ, ਫਿਰ ਖੁਸ਼ੀ ਤਾਂ ਹੋਊਗੀ ਐਵੇਂ ਮਹਾਰਾਜ।
ਅੱਜ ਤਿਲ ਸਿੱਟਣ ਦੀ ਥਾਂ ਨਹੀਂ ਸੀਗੀ ਤੇ ਇੱਕ ਉਹ ਦਿਨ ਜਿੱਥੇ ਬਵੰਜਾ ਕਲੀਆਂ ਵਾਲਾ ਚੋਲਾ, ਤੇ ਅੱਜ ਵੀ ਉਹ ਦਿਨ ਦਾ ਚੋਲਾ ਸੀ।
ਸੱਚਾ ਬਚਨ ਆ। ਬਾਬਿਆਂ ਨੂੰ ਫਤਿਹ ਗਜਾਈ।
ਜੀ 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 ਫਤਿਹ ਬੁਲਾਓ। ਦੇਖੋ, ਇਹ ਇਹ ਸਤਿਕਾਰ ਹੁੰਦਾ ਮਹਾਪੁਰਸ਼ਾਂ ਦੇ ਲਈ, ਇਹ ਸਤਿਕਾਰ ਹੁੰਦਾ ਨਿਹੰਗ ਸਿੰਘਾਂ ਦੇ ਲਈ ਜੋ Baba Joga Singh ji ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਅੱਜ ਇੱਥੇ ਪਹੁੰਚੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਚਾਹੀਦਾ ਵਾ ਸਭ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਬਾਦਸ਼ਾਹ, ਅੱਜ ਖੁਸ਼ੀ ਦਿਖ ਰਹੀ ਹੈ ਚਿਹਰੇ ਤੋਂ ਖਾਲਸਾ ਹੀ ਰੰਗ ਦੇ ਮਹੱਲੇ ਦੇ ਵਿੱਚ।
ਆ ਗੁਰੂ ਖਾਲਸਾ ਪੰਥ ਹਰ ਸਾਲ ਦੀ ਤਰ੍ਹਾਂ ਬੰਦੀ ਛੋੜ ਦਿਵਸ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹਰ ਸਾਲ ਦੀ ਤਰ੍ਹਾਂ ਮਹੱਲੇ ਕੱਢੇ ਜਾਂਦੇ ਨੇ। ਇਸ ਵਾਰ ਵੀ ਖਾਲਸੇ ਪੰਥ ਨੇ ਮਹੱਲੇ ਸਜਾਏ ਆ। ਬਹੁਤ ਪ੍ਰੇਮ ਦੇ ਨਾਲ ਸਮੁੱਚੀਆਂ Nihang Singh ਜਥੇਬੰਦੀਆਂ ਵੱਲੋਂ ਮਹੱਲੇ ਕੱਢੇ ਗਏ ਆ। ਸਤਿਗੁਰੂ ਸਾਹਿਬ ਖੁਸ਼ੀਆਂ ਪ੍ਰਦਾਨ ਕਰਨ, ਸਾਰੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਰੱਖਣ, ਮਿਹਰਾਂ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪਾਤਸ਼ਾਹ ਜੀ, ਇੱਕ ਛੋਟਾ ਜਿਹਾ ਸਵਾਲ ਹੈ, ਤੁਹਾਡੇ ਤੋਂ ਜਵਾਬ ਲੈਣਾ ਬੜਾ ਜ਼ਰੂਰੀ ਹੈ ਉਹਦਾ। ਕੁਝ ਅਖੌਤੀ ਸਿੱਖ, ਸਿੱਖ ਤਾਂ ਨਹੀਂ ਅਸੀਂ ਕਵਾਂਗੇ, ਕੁਝ ਬਾਬੇ ਬਣੇ ਬੈਠੇ ਨੇ ਨਿਹੰਗ ਸਿੰਘਾਂ ਦੇ ਬਾਣੇ ਪਾ ਕੇ ਬੀਜੇਪੀ ਦੀ ਬੋਲੀ ਬੋਲਦੇ ਨੇ ਪੰਜਾਬ ਤੋਂ ਬਾਹਰ ਬੈਠ ਕੇ ਤੇ ਸਾਡੇ ਇਤਿਹਾਸਿਕ ਦਿਨਾਂ ਦੇ ਉੱਤੇ ਟਿੱਪਣੀਆਂ ਕਰਦੇ ਨੇ।
ਚਲੋ ਇੱਦਾਂ ਵਾ ਵੀ ਇਹ ਸਾਰੇ ਰੰਗ ਹੀ ਹੁੰਦੇ ਸੰਸਾਰ ਦੇ ਵਿੱਚ। ਰੱਬ ਨੇ ਜਿੱਥੇ ਚੰਗੇ ਪੈਦਾ ਕੀਤੇ ਉੱਥੇ ਮਾੜੇ ਵੀ ਹੁੰਦੇ ਆ। ਤੇ ਚਲੋ ਆਪਾਂ ਮਾੜਾ ਕਿਸੇ ਨੂੰ ਵੀ ਨਹੀਂ ਕਹਿੰਦੇ, ਮਹਾਰਾਜ ਸਮੱਤ ਬਖਸ਼ਣ। ਉਹ ਆਪਣਾ ਜੇ ਜੋ ਗੁਰੂ ਦੀ ਮਰਜ਼ਾਦਾ ਵਾ, ਮਰਜ਼ਾਦਾ ਦੇ ਵਿੱਚ ਰਹਿ ਕੇ ਉਹ ਪਹਿਰਾ ਦੇਣ, ਸਤਿਗੁਰੂ ਉਹਨਾਂ ਤੇ ਕਿਰਪਾ ਕਰਨ, ਭਲਾ ਕਰਨ।
ਸਮਾਪਤ ਬਖਸ਼ਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸੋ ਇਹ ਦੇਖੋ, ਇਹ ਨਿਮਰਤਾ ਹੁੰਦੀ ਹੈ, ਇੱਕ ਜਵਾਬ ਹੁੰਦਾ। ਸੋ ਬਾਕੀ ਵਾਪਸ ਉਹਨਾਂ ਤੋਂ ਹੀ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਬਾਬਾ ਜੀ, ਤੁਹਾਡੇ ਬਚਨ ਸੁਣਦੇ ਹਾਂ ਜਦ ਸਟੇਜਾਂ ਤੋਂ, ਤਾਂ ਇੱਕ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਬਾਣੀ ਤਾਂ ਬਾਣੀ ਤਾਂ ਜ਼ਰੂਰ ਜ਼ਰੂਰੀ ਹੈ, ਪਰ ਜਿਹੜਾ ਇੰਨੇ ਖਿਆਲ, ਇੰਨੇ ਸ਼ਬਦ ਨਿਕਲ ਕੇ ਆਉਂਦੇ ਨੇ ਪੰਥ ਦੇ ਲਈ, ਉਹ ਭਾਵਨਾ ਹੁੰਦੀ ਹੈ ਜਾਂ ਉਹ ਇਤਿਹਾਸ ਤੋਂ ਨਿਕਲ ਕੇ ਆਉਂਦੀ ਹੈ?
ਮਹਾਰਾਜ ਇਦਾਂ ਵਾ ਵੀ ਜੋ ਆਪ ਜੀ ਬਚਨ ਕਰਦੇ ਆ ਨਾ, ਵੀ ਜਿਹੜਾ ਅਸਲ 'ਚ ਨਾ ਜਿਹੜਾ ਦਲ ਪੰਥ ਵਿੱਚ ਰਹੂਗਾ, ਮਹਾਰਾਜ ਉਹਦੀ ਦ੍ਰਿਸ਼ਟੀ ਬਦਲ ਦੇਣਗੇ। ਉਹ ਦ੍ਰਿਸ਼ਟੀ ਉਦਾਂ ਦੀ ਰਹਿ ਨਹੀਂ ਜਾਊਗੀ ਜਿੱਦਾਂ ਦੀ ਸੰਸਾਰੀਆਂ ਦੀ ਆ। ਯਾਨੀ ਉਦਾਂ ਲੋਕ ਕਹਿੰਦੇ ਗੱਲ, ਫੌਜਾਂ ਕਹਿੰਦੇ ਬਚਨ, ਆਪਾਂ ਗੱਲ ਕਹਿੰਦੇ ਆ, ਸਿੰਘ ਬਚਨ ਆਂਦੇ ਆ। ਹੈ ਤਾਂ ਗੱਲ ਉਹੀ ਆ, ਬਚਨ ਵੀ ਉਹੀ ਆ, ਗੱਲ ਵੀ ਉਹੀ ਆ, ਬਸ ਦ੍ਰਿਸ਼ਟੀ ਬਦਲ ਜਾਂਦੀ ਆ। ਇਹੋ ਵੇਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ। ਵੇਸ ਵੀ ਆ ਤੇ ਹਰ ਕਾ ਰੂਪ ਵੀ ਆ। ਹਰ ਰੂਪ ਨਜ਼ਰੀ ਆਇਆ, ਉਹ ਉਹਦੀ ਕਿਰਪਾ ਨਾਲ ਆਊਗਾ। ਮੈਂ ਇਹ ਹਿਸਾਬ ਲਾਉਣਾ ਵੀ ਜਿਹੜਾ ਲੋਹ ਲੰਗਰਾਂ ਦੀ, ਘੋੜਿਆਂ ਦੀ, ਦਲ ਦੀ, ਸਿੰਘਾਂ ਦੀ ਸੇਵਾ ਕਰੂਗਾ, ਮਹਾਰਾਜ ਉਹਦੀ ਨਿਰਮਲ ਦ੍ਰਿਸ਼ਟੀ ਕਰਨਗੇ, ਅਸਲੀ ਗੁਰਮਤ ਮਿਲ ਜੇਗੀ। ਉਹ ਜਦੋਂ ਮਿਲ ਜੇ ਫਿਰ ਤੇ ਕਹਿਣੀ ਬਹਿਣੀ ਰਹਿਣੀ ਸਹਿਣੀ ਨਿਆਰੀ ਹੋ ਹੀ ਜਾਊ। ਇਹਦੇ ਵਾਸਤੇ ਕੋਈ ਕਾਲਜ ਯੂਨੀਵਰਸਿਟੀਆਂ ਨਹੀਂ ਹੈ, ਇਹ ਦਲ ਪੰਥ ਹੀ ਆ। ਦਲ ਪੰਥ 'ਚ ਰਹਿਣ ਕਰਕੇ ਹੀ ਸਾਰਾ ਕੁਝ ਆ ਜਾਊਗਾ, ਜੇ ਮਹਾਰਾਜ ਦਾ ਡਰ ਭਾਉ ਹੋਊਗਾ ਤਾਂ।
ਅੱਜ ਕੁਝ ਲੋਕ ਨੇ ਜੋ ਪੰਜਾਬ ਤੋਂ ਬਾਹਰ ਬੈਠੇ ਨੇ, ਬਾਣਾ ਪਾ ਕੇ ਸਿੱਖਾਂ ਦੇ ਇਤਿਹਾਸਿਕ ਦਿਨਾਂ ਤੇ ਟਿੱਪਣੀਆਂ ਕਰਦੇ ਨੇ, ਬੀਜੇਪੀ ਦੀ ਬੋਲੀ ਬੋਲਦੇ ਨੇ ਤੇ ਇਹ ਕਹਿੰਦੇ ਨੇ ਸਿੱਖ ਤਾਂ ਹਿੰਦੂਆਂ ਦਾ ਹਿੱਸਾ, ਸਾਡੇ ਚੋਂ ਨਿਕਲੇ ਨੇ। ਉਹਦਾ ਜਵਾਬ ਤੁਸੀਂ ਸਟੇਜਾਂ ਤੇ ਬੜਾ ਸੋਹਣਾ ਦਿੱਤਾ ਹੋਇਆ, ਇੱਕ ਵਾਰ ਮੈਂ ਚਾਹੁੰਦਾ ਇੱਥੇ ਵੀ ਜ਼ਰੂਰ ਦਿਓ
ਪਾਤਸ਼ਾਹ ਇਦਾਂ ਵੀ ਜਿਹੜਾ ਮੈਂ ਨਾ, ਚਲੋ ਉਹਨਾਂ ਦੀ ਛੱਡੋ, ਤੁਹਾਨੂੰ ਇੱਕ ਹੋਰ ਦੇਸੀ ਜਿਹਾ ਬਚਨ ਸੁਣਾਉਣਾ। ਇੱਕ ਨਾ ਟਟੈਣਾ ਹੁੰਦਾ ਵਾ ਉਹ ਇਦਾਂ ਉਹ ਰੁੱਖ ਤੇ ਨਹੀਂ ਬਹਿੰਦਾ, ਜ਼ਮੀਨ ਤੇ ਹੀ ਬਹਿੰਦਾ ਵਾ।
ਜੀ। ਅੱਛਾ, ਟਟੀਰੀ,
ਟਟੀਰੀ, ਹਾਂ, ਉਹ ਇਦਾਂ ਸਮਾਨ ਨੂੰ ਤਾਂਹ ਨੂੰ ਲੱਤਾਂ ਕਰੇ ਤਾਂ ਉਹਨੂੰ ਇਦਾਂ ਲੱਗਦਾ ਵੀ ਸਾਰਾ ਸਮਾਨ ਮੇਰੀਆਂ ਲੱਤਾਂ ਤੇ ਆ, ਜੇ ਮੈਂ ਲਾਂਭੇ ਕਰੂੰ ਤੇ ਡਿੱਗ ਜੂ।
ਅੱਛਾ,
ਇਦਾਂ ਹੈ ਆ ਇਹ, ਤੁਸੀਂ ਸਿਆਣੇ, ਤੁਹਾਨੂੰ ਪਤਾ ਵੀ ਇਦਾਂ ਨਹੀਂ, ਉਹਨੂੰ ਇਦਾਂ ਹੀ ਲੱਗਦਾ। ਕਈਆਂ ਨੂੰ ਇਦਾਂ ਲੱਗਦਾ ਵੀ ਉਹਨਾਂ ਦੀਆਂ ਕਈਆਂ ਗੱਲਾਂ ਜਿਹੜੀਆਂ ਨੇ ਪੰਥ ਨੂੰ ਬਦਲਣਗੀਆਂ।
ਪਰ ਜਿਹੜੀ ਪੰਥ ਦੀ ਗੱਲ ਹੈ ਤੇ ਮਹਾਰਾਜ ਨੇ ਆਪ ਕਹੀ ਹੋਈ ਆ।
ਇਹ ਗੱਲ ਤੁਹਾਡੀ ਬਰਸ਼ੇ ਦੇ ਜਿਵੇਂ ਨੋਕ ਤਿੱਖੀ ਹੁੰਦੀ ਹੈ ਨਾ, ਉਵੇਂ ਵੱਜਣੀ ਆ ਉਹਨਾਂ ਦੇ।
ਚਲੋ ਵੱਜੇਗੀ, ਥੋੜਾ ਬਹੁਤਾ ਅਸਰ ਕਰੇਗੀ। ਜੇ ਜੇ ਦਸਾਂ ਬੰਦਿਆਂ ਨੂੰ ਵੱਜੇਗੀ, ਜੇ ਜੇ ਚਾਰ ਵੀ ਸੁਧਰ ਜਾਣਗੇ ਤਾਂ ਇੰਨੇ ਹੀ ਬੜੇ ਆ, ਸਾਰੇ ਨਹੀਂ ਨਾ ਸੁਧਰਨੇ।
ਕੀ ਬਾਤ, ਬਿਲਕੁਲ।
ਉਹ ਜਿੱਦਾਂ ਸ਼ੁਰੂ ਤੋਂ ਹੀ ਚੰਗੇ ਮਾੜੇ ਸ਼ੁਰੂ ਤੋਂ ਹੀ ਆਉਂਦੇ ਆਏ ਆ, ਇਹ ਅੱਜ ਜੇ ਮਾੜੇ ਆ ਤੇ ਸ਼ੁਰੂ ਤੋਂ ਪਹਿਲਾਂ ਵੀ ਹੈਗੇ ਇਹ। ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਆ, ਇੱਦਾਂ।
ਅੱਜ ਸਿੱਖ ਸਿਆਸਤ ਬੜੀ ਚੱਲਦੀ ਹੈ ਜੀ ਬੰਦੀ ਸਿੰਘਾਂ ਦੇ ਨਾਂ ਦੇ ਉੱਤੇ, ਚਾਹੇ ਮੈਂ ਅੱਜ ਤੋਂ ਦਸ ਸਾਲ ਵੀਹ ਸਾਲ ਪਹਿਲੇ ਦੀ ਗੱਲ ਕਰਨਾ, ਚਾਹੇ ਹੁਣ ਵੀਹ ਸਾਲ ਤੋਂ ਬਾਅਦ ਅੱਜ ਦੋ ਹਜ਼ਾਰ ਪੱਚੀ ਦੀ ਵੀ ਗੱਲ ਕਰ ਲਈਏ, ਇਹ ਸਿਆਸਤ ਮੁੱਕੇਗੀ ਕਦੋਂ? ਤੇ ਬੰਦੀ ਸਿੰਘਾਂ ਦੇ ਨਾਂ ਦੇ ਉੱਤੇ ਪੈਸਾ ਖਾਣਾ, ਬੰਦੀ ਸਿੰਘਾਂ ਦੇ ਨਾਂ ਦੇ ਉੱਤੇ ਰੋਟੀ ਚਲਾਉਣੀ, ਇਹ ਕਿੰਨੀ ਕੁ ਦੇਰ ਤੱਕ ਚੱਲਦੀ ਰਹੇਗੀ?
ਇਹਦੇ ਪਾਤਸ਼ਾਹ ਤੁਸੀਂ ਬੜਾ ਡੂੰਘਾ ਵਜਨ ਕਰਨ ਡਏ ਹੋ। ਅਸਲ 'ਚ ਨਾ ਜਿਹੜੀ ਸਿੱਖ ਵਾ, ਸਿੱਖ ਦਾ ਸਿਆਸਤ ਨਾਲ ਇੰਨਾ ਕੁ ਜੋੜ ਮੇਲ ਆ ਵੀ ਧਰਮ ਉੱਚਾ ਹੋਵੇ ਤੇ ਸਿਆਸਤ ਨੀਵੀਂ ਹੋਵੇ। ਜੇ ਧਰਮੀ ਬੰਦਾ ਸਿਆਸਤ ਵੱਲ ਜਾਏਗਾ ਵੀ ਨਾ, ਤਾਂ ਧਰਮ ਨੂੰ ਪਹਿਲ ਦੇਵੇਗਾ, ਤੇ ਉਹ ਬੰਦਾ ਨਿਹੱਕ ਕਰੂਗਾ ਹੀ ਨਹੀਂ, ਕਿਉਂਕਿ ਧਰਮੀ ਆ। ਧਰਮ ਤੇ ਸਿਆਸਤ ਬਰਾਬਰ ਨਹੀਂ ਆ, ਧਰਮ ਉੱਚਾ ਵਾ, ਸਿਆਸਤ ਨੀਵੀਂ ਆ। ਤੇ ਜੇ ਸਿਆਸਤ ਉੱਚੀ ਹੋ ਗਈ ਤੇ ਧਰਮ ਰਹਿਣਾ ਹੀ ਨਹੀਂ। ਹੁਣ ਸਾਰੀ ਸੰਗਤ ਸਿਆਣੀ ਆ ਵੀ ਜਦੋਂ ਜਦੋਂ ਸਿਆਸਤ ਨੇ ਧਰਮ ਤੋਂ ਥੋੜਾ ਗਾਂਹ ਹੋ ਕੇ ਕੰਮ ਕੀਤਾ ਤੇ ਉਹਨੂੰ ਰਾਜਨੀਤੀ ਕਿਹਾ ਗਿਆ ਵਾ। ਤੇ ਜੇ ਧਰਮੀ ਪੁਰਸ਼, ਹੁਣ ਮਹਾਰਾਜਾ ਰਣਜੀਤ ਸਿੰਘ ਸਾਹਿਬ ਧਰਮੀ ਆ, ਉਹ ਰਾਜਾ ਵੀ ਆ, ਉਹਨੇ ਆਪਣੀ ਰਾਜੀ ਰਾਜਸੀ ਸਿਆਸਤ ਵੀ ਚਲਾਈ, ਪਰ ਧਰਮ ਨੂੰ ਮੁੱਖ ਰੱਖਿਆ। ਤੇ ਉਹਦੇ ਰਾਜ ਵਿੱਚ ਕਿਹੜਾ ਦੁਖੀ ਸੀ? ਸਾਰੇ ਸੁਖੀ ਸੀ। ਹੁਣ ਆਪਣੇ ਹੀ ਬੰਦੇ ਨੇ ਜਿਹੜੇ ਰਾਜ ਕਰਦੇ ਨੇ ਤੇ ਆਪਣੇ ਹੀ ਰੋਣ ਡਏ ਨੇ। ਯਾਨੀ ਸਿਆਸਤ ਉੱਚੀ ਹੋਊ ਤੇ ਧਰਮ ਨਹੀਂ ਰਹੂਗਾ, ਧਰਮ ਉੱਚਾ ਰਹੂਗਾ, ਸਿਆਸਤ ਵੀ ਰਹੂਗੀ, ਲੋਕ ਵੀ ਸੁਖੀ ਰਹਿਣਗੇ।
ਸਿਆਸਤ ਤੋਂ ਪਾਸੇ ਹੋ ਕੇ ਇੱਕ ਸਵਾਲ ਪੁੱਛਾਂ ਤਾਂ ਇਹ ਨਿੱਕਾ ਜਿਹਾ ਭੁਝੰਗੀ ਸਿੰਘ ਅਸੀਂ ਦੇਖ ਰਹੇ ਹਾਂ ਘੋੜੀ ਤੇ। ਹੁਣ ਇਹ ਘੋੜਾ ਐਡਾ ਕੁ ਉਹਨੂੰ ਪਤਾ ਵੀ ਮੇਰੇ ਉੱਤੇ ਕੋਈ ਬੈਠਦਾ, ਮੈਂ ਕਿਹਨੂੰ ਬਿਠਾਣਾ ਤੇ ਕਿਹਨੂੰ ਨਹੀਂ ਬਿਠਾਣਾ। ਕਹਿੰਦੇ ਘੋੜਾ ਮਾਲਕ ਆਪ ਚੁਣਦਾ, ਮਾਲਕ ਨੂੰ ਘੋੜੇ ਨੂੰ ਨਹੀਂ ਚੁਣਦਾ। ਪਰ ਜਦ ਇਹ ਤਸਵੀਰਾਂ ਦੇਖਦੇ ਹੋ ਕਿ ਜੇਕਰ ਜਿਹੜੇ ਸਿੱਖ ਭਟਕੇ ਨੇ ਉਹ ਤਾਂ ਵਾਪਸ ਆ ਰਹੇ ਨੇ, ਪਰ ਜਿਹੜੇ ਹੁਣ ਸਿੱਖੀ ਦੇ ਵਿੱਚ ਨੇ, ਹਲੇ ਵੱਡੇ ਹੋ ਰਹੇ ਨੇ, ਭੁਝੰਗੀ ਸਿੰਘ ਨੇ, ਉਹ ਘੋੜਿਆਂ ਤੇ ਬੈਠੇ ਨੇ, ਤਾਂ ਉਦੋਂ ਮਨ ਦੇ ਵਿੱਚ ਖਿਆਲ ਨਹੀਂ ਆਉਂਦਾ ਕਿ ਇੱਕ ਰਾਜ ਦੀ ਭਾਵਨਾ ਜਿਹੜੀ ਅਸੀਂ ਲੈ ਕੇ ਬੈਠੇ ਆ ਰਹੀ ਹੈ ਜੀ?
ਪਾਤਸ਼ਾਹ, ਇਹ ਤੁਸੀਂ ਬਹੁਤ ਸੋਹਣਾ ਵਚਨ ਕੀਤਾ। ਅੱਜ ਜਿਹੜੇ ਮਿਸਲ ਸ਼ਹੀਦਾਂ ਤਰਨਾ ਦਲ ਦੇ ਜਥੇਦਾਰ ਸਿੰਘ ਸਾਹਿਬ Baba Joga Singh ਸਾਹਿਬ ਆ, ਜਿਹੜਾ ਤੁਸੀਂ ਉਹ ਭੁਝੰਗੀ ਵੇਖਣ ਦੇ, ਉਹ ਵੀ ਏਡੇ ਕੀ ਭਰਤੀ ਹੋਏ ਸੀ ਦਲ 'ਚ।
ਡਾਕੂਮੈਂਟਰੀ ਬਣੀ ਸੀ ਉਹਨਾਂ
ਹਾਂ, ਤੇ ਉਹ ਫਿਰ ਇਹ ਪੰਥ ਦੇ ਵਿੱਚ ਰੋ ਰੀਤ ਆ ਵੀ ਇੱਥੇ ਪਲੇ ਪਲਾਏ ਸਿੱਖੇ ਸਿਖਾਏ ਭੁਝੰਗੀ ਆਪੇ ਹੀ ਆਉਣਗੇ, ਤੇ ਉਹ ਮਹਾਰਾਜ ਦੇ ਹੋਣਗੇ, ਮਾਤਾ ਸਾਹਿਬ ਦੇਵਾਂ ਕਲਗੀਧਰ ਸਾਹਿਬ ਦੇ ਹੋਣਗੇ, ਤੇ ਮਹਾਰਾਜ ਉਹਨਾਂ ਨੂੰ ਪਾਲਣਗੇ। ਤੇ ਉਹ ਜਿਹੜਾ ਏਦਾਂ ਪੰਥ 'ਚ ਰਹਿੰਦਾ ਨਾ ਜੀ, ਉਹਨੂੰ ਮਹਾਰਾਜ ਘੜਦੇ ਹੀ ਉਦਾਂ ਦਾ ਵਾ। ਜਿਹੜੀ ਗੱਲ ਘੋੜੇ ਦੀ ਆ, ਘੋੜਾ ਤੇ ਆਪਣੇ ਸਵਾਰ ਦਾ ਪਸੀਨਾ ਸੁੰਘ ਕੇ ਦੱਸ ਦੇਗਾ ਵੀ ਇਹ ਮੇਰਾ ਸਵਾਰ ਹੈ ਕਿ ਨਹੀਂ ਹੈ। ਤੇ ਜੇ ਘੋੜੇ ਨੂੰ ਨਹੀਂ ਸਵਾਰ ਮਨਜ਼ੂਰ ਤਾਂ ਸੁੱਟ ਦੇਗਾ, ਤੇ ਆਪਣੇ ਸਵਾਰ ਨੂੰ ਡਿੱਗੇ ਨੂੰ ਵੀ ਬਿਠਾ ਕੇ ਲੈ ਜਾਏਗਾ, ਡਿੱਗਣ ਨਹੀਂ ਦੇਵੇਗਾ। ਘੋੜਾ ਐਡਾ ਸਿਆਣਾ। ਨਾਲੇ ਫਿਰ ਘੋੜਾ ਤੇ ਜਾਨ ਭਾਈ ਆ ਨਾ, ਇਹ ਜਾਨ ਦਾ ਭਾਈ ਆ। ਜਦੋਂ ਜੰਗ ਹੁੰਦਾ ਵਾ ਸਾਹਮਣੇ ਤੇ ਆਪਣੇ ਵਿੱਚ ਘੋੜੇ ਦੀ ਧੌਣ ਆ, ਕੋਈ ਵੀ ਵਾਰ ਆਏਗਾ ਪਹਿਲਾਂ ਘੋੜੇ ਤੇ, ਘੋੜੇ ਨੇ ਆਪਣੇ ਤੇ ਲੈਣਾ, ਸਵਾਰ ਨੂੰ ਫੇਰ ਆਏਗਾ। ਯਾਨੀ ਇਹ ਜਾਨ ਭਾਈ, ਇਹ ਬਹੁਤ ਸਿਆਣੇ ਆ। ਸ਼੍ਰੀ ਕਲਗੀਧਰ ਸਾਹਿਬ ਨੇ ਜਿਨ੍ਹਾਂ ਦੀ ਸਵਾਰੀ ਚੁਣੀ ਆ ਤੇ ਕਿਸੇ ਗੱਲ ਤੇ ਹੀ, ਗੁਰੂ ਹਰਗੋਬਿੰਦ ਸਾਹਿਬ ਨੇ ਜਿਨ੍ਹਾਂ ਦੀ ਸਵਾਰੀ ਕੀਤੀ ਕਿਸੇ ਗੱਲ ਤੇ ਹੀ ਕੀਤੀ।
ਫਿਰ ਐਵੇਂ ਇਹ ਤੇ ਜਾਨ ਭਾਈ ਨੇ।
ਅੱਜ ਬੜਾ ਬੜੀਆਂ ਗੱਲਾਂ ਨੇ ਸਿੱਖਾਂ ਦੇ ਉੱਤੇ ਟਿੱਪਣੀਆਂ ਹੁੰਦੀਆਂ ਨੇ। ਪੂਜਾ ਦੀ ਜੇਕਰ ਮੈਂ ਗੱਲ ਕਰਾਂ ਤਾਂ ਜਦ ਕਿਸੇ ਵੀ ਪ੍ਰਕਾਰ ਕੋਈ ਨਹੀਂ, ਤੁਸੀਂ ਜ਼ਰੂਰ ਮੈਂ ਚਾਹੁੰਦਾ ਸਤਿਕਾਰਯੋਗ ਤੁਸੀਂ ਜੇ ਚਾਹੁੰਦੇ ਤਾਂ ਜੀ।
ਬਾਕੀ ਚਲੋ ਹੁਣ ਤੁਸੀਂ ਇੰਨੀ ਕੁ ਹਾਜ਼ਰੀ ਮਨਜ਼ੂਰ ਕਰੋ ਜਿਵੇਂ ਮਹਾਰਾਜ ਨੂੰ ਭਾਵੇਗਾ।
ਵਾਹਿਗੁਰੂ ਜੀ ਕਾ
ਜੈਕਾਰੇ ਜਾਵੇ ਸ਼ਹੀਦਾਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਦਿਨ ਖਾਲਸੇ ਰੰਗ ਦੇ ਵਿੱਚ ਜ਼ਰੂਰ ਰੰਗਿਆ ਜਾਂਦਾ, ਪਰ ਬਹੁਤ ਸਾਰੇ ਐਸੇ ਸਵਾਲ ਸਿੱਖ ਸਿਆਸਤ ਦੇ ਜੋ ਲੋਕਾਂ ਦੇ ਮਨਾਂ ਦੇ ਵਿੱਚ ਨੇ। ਐਡੀ ਕੀ ਉਮਰ ਸੀਗੀ ਗਿਆਨੀ ਜੋਗਾ ਸਿੰਘ ਜੀ ਦੀ, ਜਥੇਦਾਰ Baba Joga Singh ਜੀ ਦੀ, ਜਦ ਉਹ ਇਸ ਦਲ ਦੇ ਵਿੱਚ ਸੀਗੇ ਤਾਂ ਇੱਕ ਅੰਗਰੇਜ਼ ਆਇਆ ਸੀਗਾ, ਉਹਨਾਂ ਨੇ ਇੱਕ ਡਾਕੂਮੈਂਟਰੀ ਸ਼ੂਟ ਕੀਤੀ ਸੀਗੀ। ਅੱਜ ਵੀ ਤੁਸੀਂ Baba Joga Singh ਜੀ ਦੀ ਡਾਕੂਮੈਂਟਰੀ ਸਰਚ ਕਰੋ ਤਾਂ ਮਿਲ ਜੇਗੀ। ਇੰਨੀ ਕੁ ਉਮਰ ਦੇ ਵਿੱਚ ਦਲ ਪੰਥ ਦੇ ਵਿੱਚ ਸੀਗੇ ਤੇ ਕੁਝ ਸਮਾਂ ਪਹਿਲਾਂ ਉਹਨਾਂ ਨੂੰ ਗੱਦੀ ਮਿਲੀ ਹੈ। ਤੁਸੀਂ ਦੇਖੋ ਕਿੰਨੀ ਵੱਡੀ ਸੇਵਾ ਤੋਂ ਬਾਅਦ ਇਹ ਗੱਦੀਆਂ ਮਿਲਦੀਆਂ ਨੇ। ਤੇ ਜਿਹੜੇ ਅਖੌਤੀ ਬੈਠੇ ਨੇ ਪੰਜਾਬ ਤੋਂ ਬਾਹਰ ਸਿੱਖਾਂ ਦੇ ਉੱਤੇ ਸਵਾਲ ਕਰਨ ਦੇ ਲਈ, ਬਾਣਿਆਂ ਦੇ ਉੱਤੇ ਸਵਾਲ ਕਰਨ ਦੇ ਲਈ, ਉਹਨਾਂ ਨੂੰ ਸੋਚਣ ਦੀ ਲੋੜ ਹੈ। ਤੁਹਾਨੂੰ ਪੰਥ ਦੀ ਦੇਣ, ਤੁਸੀਂ ਪੰਥ ਨੂੰ ਦਿੱਤਾ ਕੀ ਹੈ? ਇਹ ਪੰਥ ਨੂੰ ਦੇਣ ਵਾਲੇ ਨੇ, ਇਹਨਾਂ ਨੇ ਪੰਥ ਸਵਾਰਿਆ, ਇਹਨਾਂ ਨੇ ਦਲ ਸਾਂਭੇ ਨੇ, ਤਾਂ ਅੱਜ ਉਹਨਾਂ ਦੀਆਂ ਗੱਦੀਆਂ ਵੀ ਉਹੀ ਸਾਂਭਣਗੇ। ਆਉਣ ਵਾਲਾ ਸਮਾਂ ਉਮੀਦ ਕਰਦੇ ਹਾਂ ਸਿੱਖਾਂ ਦੇ ਉੱਤੇ ਸਿਆਸਤ ਨਾ ਹੋਵੇ, ਬੰਦੀ ਸਿੰਘਾਂ ਦੇ ਉੱਤੇ ਸਿਆਸਤ ਨਾ ਹੋਵੇ। ਜਿਵੇਂ ਗੱਲ ਕੀਤੀ ਜਾਂਦੀ ਹੈ ਨਿਸ਼ਾਨ ਥੱਲੇ ਇਕੱਠੇ ਹੋਣ ਦੀ ਤਾਂ ਜ਼ਰੂਰ ਹੋਵੇ, ਕਿਉਂਕਿ ਉਹ ਨਿਸ਼ਾਨ ਥੱਲੇ ਇਕੱਠੇ ਹੋਣਗੇ ਤਾਂ ਇੱਕ ਉਮੀਦ ਜਾਗੇਗੀ ਕਿ ਖਾਲਸਾ ਰਾਜ ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਚੱਲਦਾ ਆਇਆ, ਹਰੀ ਸਿੰਘ ਨਲੂਆ ਨੂੰ ਅਸੀਂ ਯਾਦ ਕਰਦੇ ਜਿਹਨੇ ਅਫਗਾਨਾ ਨੂੰ ਵੀ ਨੱਥ ਪਾ ਲਿਆ ਸੀਗਾ, ਜਿਹੜਾ ਅਮਰੀਕਾ ਤੱਕ ਨਹੀਂ ਪਾ ਪਾਇਆ। ਬੜੀ ਵੱਡੀਆਂ ਸ਼ਖਸੀਅਤਾਂ ਸਾਡੇ ਸੂਰਮੀਰ ਯੋਧੇ ਰਹੇ ਨੇ ਸਾਡੇ ਪੰਜਾਬ ਦੇ ਵਿੱਚ। ਜੇਕਰ ਮੈਂ ਗੱਲ ਕਰਾਂ ਤਾਂ ਉਹ ਪੰਜਾਬ ਵਾਪਸ ਅਸੀਂ ਚਾਹੁੰਦੇ ਹਾਂ, ਉਹ ਰਾਜ ਅਸੀਂ ਵਾਪਸ ਚਾਹੁੰਦੇ ਹਾਂ, ਜਿਵੇਂ ਆਮ ਲੋਕ ਇੱਥੇ ਕਹਿ ਲਈਏ ਵੀ ਉਮੀਦ ਕਰਦੇ ਨੇ। ਸੋ ਇੱਕ ਵਾਰ ਇਹ ਘੋੜਿਆਂ ਦੀਆਂ ਤਸਵੀਰਾਂ ਦੇਖ ਸਕਦੇ ਹੋ ਤਾਂ ਬਾਬਾ ਖਿਆਲੇ ਵਾਲੇ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਇੱਥੇ ਪਹੁੰਚੇ ਨੇ। ਤਾਂ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਦਾ ਦਿਨ ਜੇਕਰ ਮੈਂ ਕਹਾਂ ਤਾਂ Nihang Singh ਇੱਥੇ ਪਹੁੰਚੇ ਨੇ, ਹੱਥ ਦੇ ਵਿੱਚ ਸ਼ਸਤਰ ਨੇ, ਬੜਾ ਖਾਲਸਾਈ ਰੰਗ ਦੇ ਵਿੱਚ ਰੰਗਿਆ ਹੋਇਆ ਇਹ ਦਿਨ ਹੈ। ਬਾਬਾ ਖਿਆਲਾ ਵਾਲੇ ਇੱਥੇ ਵੀ ਪਹੁੰਚੇ ਹੋਏ ਨੇ, ਖਿਆਲੇ ਵਾਲੇ ਮਹਾਂਪੁਰਸ਼ ਨੇ ਇੱਥੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਾਤਸ਼ਾਹ। ਅੱਜ ਖਾਲਸਾਈ ਰੰਗ ਦੇ ਵਿੱਚ ਰੰਗੀ ਹੈ ਗੁਰੂ ਨਗਰੀ, ਕਿਵੇਂ ਦਾ ਲੱਗ ਰਿਹਾ?
ਅੱਜ ਜੀ ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਹ ਡੀਨਾ। ਇਹ ਦੀਪਮਾਲਾ ਦੇ ਜੋੜ ਮੇਲੇ ਜਿਹੜੇ ਹੈ ਖਾਲਸਾ ਪੰਥ ਬੜੇ ਚੜ੍ਹਦੀ ਕਲਾ ਉਤਸ਼ਾਹ ਪ੍ਰਭਾਵਸ਼ਾਲੀ ਪਹਿਰੇ ਦੇ ਨਾਲ ਮਨਾਉਂਦਾ ਹੈ। ਜਿਸ ਤਰ੍ਹਾਂ ਜਿੰਨੇ ਵੀ ਤਿਉਹਾਰ ਆ, ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿੱਦਾਂ ਖਾਲਸਾ ਪੰਥ ਮਨਾਉਂਦਾ ਹੈ, ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਜਿਹੜੇ ਜੋੜ ਮੇਲੇ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਮਨਾਉਂਦਾ ਹੈ, ਇਸ ਤਰ੍ਹਾਂ ਇਹ ਦੀਪਮਾਲਾ ਦਾ ਜੋੜ ਮੇਲਾ ਸ੍ਰੀ ਅੰਮ੍ਰਿਤਸਰ ਸਾਹਿਬ ਮਹਾਰਾਜ ਨੇ ਨਿਯੁਕਤ ਕੀਤਾ ਸੀਗਾ। ਜਦੋਂ ਖਾਲਸੇ ਪੰਥ ਨੇ ਦਿੱਲੀ ਫਤਿਹ ਕੀਤੀ, ਉਦੋਂ ਦੀਪਮਾਲਾ ਦਾ ਜੋੜ ਮੇਲਾ ਆ ਗਿਆ। ਜਦੋਂ ਦੀਪਮਾਲਾ ਜੋੜ ਮੇਲਾ ਆ ਗਿਆ ਤੇ ਖਾਲਸੇ ਪੰਥ ਨੇ ਗੁਰਮਤਾ ਕੀਤਾ ਕਿ ਦੀਪਮਾਲਾ ਦਾ ਜੋੜ ਮੇਲਾ ਜਾ ਕੇ ਮਨਾਈਏ। ਤੇ ਸਿੰਘਾਂ ਨੇ ਕਿਹਾ ਕਿ ਖਾਲਸਾ ਜੀ ਤੇ ਹੁਣੇ ਦਿੱਲੀ ਫਤਿਹ ਕੀਤੀ ਆ। ਤੇ ਖਾਲਸੇ ਨੇ ਕਿਹਾ ਦਿੱਲੀ ਦੀ ਕਿਹੜੀ ਗੱਲ ਹੈ, ਦਿੱਲੀ ਮਾਰ ਲਈ ਬਿੱਲੀ ਮਾਰ ਲਈ ਇੱਕ ਗੱਲ ਹੈ, ਦਿੱਲੀ ਫੇਰ ਜਦੋਂ ਜੀ ਕੀਤਾ ਫੇਰ ਮਾਰ ਲਾਂਗੇ, ਪਰ ਦੀਪਮਾਲਾ ਦਾ ਜੋੜ ਮੇਲਾ ਮਨਾਉਣਾ ਹੀ ਮਨਾਉਣਾ। ਸੋ ਇਹ ਦੀਪਮਾਲਾ ਦੇ ਜੋੜ ਮੇਲੇ ਦੀ ਵਿਸ਼ੇਸ਼ਤਾ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅਪਾਰ ਰਹਿਮਤ ਬਖਸ਼ੀ ਕਿਰਪਾ ਸਦਕਾ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ Nihang Singh ਗੁਰੂ ਕੀਆਂ ਲਾਡਲੀਆਂ ਫੌਜਾਂ ਇਹ ਜੋ ਬੀ ਬਲਾਕ ਵਿਖੇ ਆਣ ਕੇ ਹਰ ਸਾਲ ਦੀ ਤਰ੍ਹਾਂ ਜੋ ਮੁਹੱਲਿਆਂ ਦੇ ਵਿੱਚ ਹਾਜ਼ਰੀਆਂ ਭਰਦੇ ਆ, ਸਮੁੱਚੇ ਗੁਰੂ ਕੇ ਖਾਲਸੇ ਪੰਥ ਨੇ ਮੁਹੱਲਿਆਂ ਦੇ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਮਹਾਰਾਜ ਦੀਆਂ ਗੁਰੂ ਕੇ ਖਾਲਸੇ ਪੰਥ ਨੇ ਜਿੱਥੇ ਖੁਸ਼ੀਆਂ ਪ੍ਰਾਪਤ ਕੀਤੀਆਂ, ਉੱਥੇ ਮਹਾਨ ਮਹਾਂਪੁਰਸ਼ ਸਿੰਘ ਸਾਹਿਬ ਜਥੇਦਾਰ ਬਾਬਾ ਤਰਲੋਕ ਸਿੰਘ ਸਾਹਿਬ ਜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਦਲ ਖਾਲਸਾ ਨਿਹੰਗ ਸਿੰਘਾਂ ਤਰਨਾ ਦਲ ਖਿਆਲੇ ਵਾਲੇ ਮਹਾਂਪੁਰਖਾਂ ਦੇ ਸਪੁੱਤਰ ਬਾਬਾ ਜੀ ਬਾਬਾ ਸੁਖਦੇਵ ਸਿੰਘ ਜੀ ਮਹੱਲਿਆਂ ਦੇ ਵਿੱਚ ਆਣ ਕਰਕੇ ਹਾਜ਼ਰੀਆਂ ਭਰ ਕੇ ਗੁਰੂ ਕੇ ਖਾਲਸੇ ਪੰਥ ਨੂੰ ਦਰਸ਼ਨ ਦਿਦਾਰੇ ਕਰ ਕਰਾ ਕਰ ਕਰਾ ਕਰਕੇ ਖਾਲਸੇ ਪੰਥ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹੈ। ਆਪ ਸਰਬੱਤ ਸੰਗਤਾਂ ਨੂੰ ਸਿੰਘ ਸਾਹਿਬ ਜਥੇਦਾਰ ਬਾਬਾ ਤਰਲੋਕ ਸਿੰਘ ਸਾਹਿਬ ਜੀ ਮਹਾਂਪੁਰਖਾਂ ਵੱਲੋਂ ਦੀਪਮਾਲਾ ਦੇ ਬੰਦੀ ਛੋੜ ਦਿਵਸ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸੋ ਇਹ ਖਾਲਸੇ ਰੰਗ ਦੇ ਵਿੱਚ ਰੰਗੀ ਗੁਰੂ ਨਗਰੀ ਸੀਗੀ। ਫਿਲਹਾਲ ਮੈਨੂੰ ਦਿਓ ਇਜਾਜ਼ਤ Ambarsariye Bhau ਦੇ ਲਈ, ਮੈਂ ਦਮਦੀਪ ਸਿੰਘ, ਧੰਨਵਾਦ।